ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਦੱਸ ਰਹੇ ਹਾਂ ਜੀ ਵੀ ਜਿਹੜਾ ਆਪਾਂ ਨਾ ਸਵੇਰ ਦਾਣਾ ਭਿਉਣੇ ਆ ਤੇ ਸ਼ਾਮ ਨੂੰ ਦਾਣਾ ਭਿਉਣੇ ਆ, ਸਵੇਰ ਸ਼ਾਮ ਦੋ ਟਾਈਮ ਦਾਣਾ ਭਿਉਣਾ ਜੀ। ਤੇ ਉਸ ਤੋਂ ਬਾਅਦ ਜਿਹੜਾ ਹੁਣ ਭਿਆਵਾਂਗੇ ਉਹ ਸ਼ਾਮ ਨੂੰ 4 ਵਜੇ ਪਾਵਾਂਗੇ ਜੀ, ਤੇ ਜਿਹੜਾ ਸ਼ਾਮ ਨੂੰ 8-9 ਵਜੇ ਭਿਆਵਾਂਗੇ ਉਹ ਸਵੇਰ 4 ਵਜੇ ਪਾਵਾਂਗੇ। ਦੋ ਟਾਈਮ ਆਪਾਂ ਦਾਣਾ ਪਾਉਣਾ ਜੀ, ਭਿਉਂ ਕੇ ਪਾਉਣੇ ਆ 6-7 ਘੰਟੇ। ਉਹ ਤੁਹਾਨੂੰ ਆਪਾਂ ਦੱਸਦੇ ਵੀ ਕਿਵੇਂ ਭਿਉਣੇ ਆ, ਕਿੰਨਾ ਕੁ ਪਾਣੀ ਪਾਉਣੇ ਆ, ਕੀ ਕੀ ਉਹਦੇ ਵਿੱਚ ਆਈਟਮਾਂ ਪਾਉਣੇ ਆ। ਤੇ ਭਰਾਵਾਂ ਦੇ ਬਹੁਤ ਫੋਨ ਵੀ ਆਉਂਦੇ ਆ ਤੇ WhatsApp ਤੇ ਵੀ ਪੁੱਛਦੇ ਆ, ਤਾਂ ਜ਼ਰੂਰ ਬਾਈ ਦੱਸਦੇ ਆ। ਆਹ ਖੇਲ ਆ ਪਹਿਲਾਂ ਤਾਂ ਭਰਾ ਐਂ ਗੌਰ ਨਾਲ ਨਾ, ਹੁਣ ਦੇਖੋ ਆਪਾਂ ਇਹਨੂੰ ਜਦੋਂ ਇਹ 'ਚ ਦਾਣਾ ਪਾ ਲਿਆ ਉਦੋਂ ਨੂੰ ਆਪਾਂ ਲਾਲ ਦਵਾਈ ਨਾਲ ਜਿਹੜੀ ਖੂਹਾਂ ਵਾਲੀ ਦਵਾਈ ਕੱਢ ਦੇਣਾ, ਪਟਾਕਾ ਦਵਾਈ, ਉਹਦੇ ਨਾਲ ਇਹਨੂੰ ਪੂਰਾ ਉਦੋਂ ਹੀ ਸਾਫ਼ ਕਰ ਦੇਣਾ ਜੀ, ਕਿਉਂਕਿ ਇਹਦੇ ਵਿੱਚ ਕੋਈ ਵਾਇਰਸ ਨਾ ਹੋਵੇ ਤੇ ਆਪਾਂ ਨੂੰ ਕੋਈ ਉੱਲੀ ਵੱਪੇ ਦਾ ਡਰ ਨਾ ਹੋਵੇ। ਦੇਖੋ ਜੀ ਐਨ ਸਾਫ਼ ਪਈ ਆ, ਉਦੋਂ ਸੁੱਕ ਜਾਂਦੀ ਆ 5-6 ਘੰਟਿਆਂ ਬਾਅਦ ਜਦੋਂ ਦੁਬਾਰੇ ਭਿਉਣਾ ਹੁੰਦਾ ਜੀ। ਤੇ ਆ ਜਾ ਬਈ ਚਿੱਟੂ, ਪਹਿਲਾਂ ਬੜੇ ਮੇਰੇ ਖਲ ਪਾ। ਇਹ ਤਕਰੀਬਨ ਆਪਣਾ 10 ਕੁ ਪਸ਼ੂਆਂ ਦਾ ਜੀ 7-8 ਕਿਲੋ ਖਲ ਆ ਜੀ, ਪੌਣਾ ਕੁ ਕਿਲੋ ਖਲ, ਪੌਣਾ ਤੋਂ 1 ਕਿਲੋ ਵਾਂਗੂ ਖਲ ਆ ਜਾਂਦੀ ਜੀ। ਚੱਲ ਪਾਣੀ ਪਾ। ਇਹ ਖਲ ਦੀ ਕੁਆਲਿਟੀ ਦੇਖੋ ਜੀ, ਬਹੁਤ ਵਧੀਆ ਪਾ ਦੇ, ਬਹੁਤ ਵਧੀਆ ਕੁਆਲਿਟੀ ਦੀ ਖਲ ਆ ਜੀ। ਦੇਖੋ ਤੁਹਾਡੇ ਸਾਹਮਣੇ ਸਿਰਫ 3 ਕੁ ਮਿੰਟਾਂ ਦੇ ਵਿੱਚ ਜਮਾਂ ਐ ਸਾਰੀ ਭਿੱਜ ਜੂ ਜੀ। ਜਿਹੜੀ ਚੰਗੀ ਖਲ ਹੋਊ ਬਾਈ ਉਹਦੀ ਕੁਆਲਿਟੀ ਦਾ ਇਹੀ ਫਾਇਦਾ ਹੁੰਦਾਗਾ ਵੀ ਸਿਰਫ 3 ਕੁ ਮਿੰਟਾਂ ਦੇ ਵਿੱਚ ਵਿੱਚ ਹੀ ਇਹਨੇ ਸਾਰੀ ਨੇ ਭਿੱਜਣਾ ਹੁੰਦਾ ਜੀ ਮੰਨ। ਤੇ ਜਿਹੜੇ ਇਹਦੇ ਵਿੱਚ ਮਿਲਾਵਟ ਹੋਊ ਬਾਈ ਉਹ ਮੰਨ ਟਾਈਮ ਬਹੁਤ ਲਊਗੀ ਜ਼ਿਆਦੇ ਤੇ ਉਹਨੂੰ ਦਿੱਕਤ ਵੀ ਆਉਂਦੀ ਆ। ਤੇ ਉਦੋਂ ਬਾਅਦ ਭਰਾ ਆਪਣੇ ਲਵੇ ਆਹ ਆਈਟਮਾਂ ਨੇਗੀਆਂ, ਇਹਦੇ ਵਿੱਚ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ ਭਰਾ, ਇਹ ਆਪਾਂ ਤਿੰਨ ਚੀਜ਼ਾਂ ਮਿਕਸ ਕਰ ਲੈਣਾ ਜੀ ਮੰਨੋ। ਇਹਦੇ ਵਿੱਚ ਖੰਡਾ ਜੀ, ਛਿਲਕਾ, ਕਣਕ ਤੇ ਮੱਕੀ ਦੀ ਆ ਲੇਟੀ ਜੀ। ਤੇ ਇਹ 'ਚ ਤਿੰਨ ਆਈਟਮਾਂ ਨੇ ਮਿਲਾ ਕੇ ਢੋਲ ਭਰ ਲੈਣੇ ਹੁੰਦੇ ਜੀ, ਪਾਉਣਾ ਸੌਖਾ ਗਾ। ਡੋਜ਼ ਮਿਲਾ ਕੇ ਆਪਾਂ ਕਿਹੜਾ ਵੀ ਫੀਡ ਪਾਉਣਾ, ਚਾਹੇ ਭਿਉਂ ਕੇ ਪਾਉਣਾ ਜੀ, ਚਾਹੇ ਜਿਹੜਾ ਆਪਣਾ ਮਿਕਸ ਫੀਡ ਹੁੰਦਾ ਉਹ ਪਾਉਣੇ ਆ। ਤੇ ਆਪਾਂ ਇਹਦੀ ਸਾਰੇ ਦੀ ਨਾ ਬੈਲੈਂਸ ਫੀਡ ਬਣਾ ਕੇ ਪਾਉਣਾ, ਇਹ ਨਹੀਂ ਹੈਗਾ ਵੀ ਆਪਾਂ ਲੇਟੀ ਪਾਈ ਜਾਂਦੇ ਆ। ਜਿਵੇਂ ਇਹਦੀ ਮਾਤਰਾ ਵੀ ਮੰਨ ਜਿਵੇਂ ਕਿਲੋ ਬੜੇਵਿਆਂ ਦੀ ਖਲ ਹੋ ਗਈ ਜੀ, ਕਿਲੋ ਕਣਕ ਤੇ ਮੱਕੀ ਦੀ ਲੇਟੀ ਹੋ ਗਈ, ਕਿਲੋ ਖੰਡਾ ਤੇ ਛਿਲਕਾ ਹੋ ਗਿਆ ਜੀ। ਇਹਦੀ ਬੈਲੈਂਸ ਫੀਡ ਬਣਾ ਕੇ ਫੇਰ ਪਾਉਣੇ ਆ ਮੰਨੋ। ਕਈ ਭਰਾ ਆਪਣਾ ਕੱਲੀ ਕਣਕ ਤੇ ਮੱਕੀ ਦੀ ਲੇਟੀ ਪਾਈ ਜਾਂਦੇ ਨੇ ਜਾਂ ਕਈ ਵਾਰ ਖਲਾਂ ਵੱਧ ਪਾਉਂਦੇ ਨੇ। ਪਰ ਇਹਦੀ ਨਾ ਮੰਨੋ ਜਿਵੇਂ ਕੋਈ ਵੀ ਆਪਾਂ ਚਾਹੇ ਆਪਦਾ ਘਰ ਦਾ ਫੀਡ ਬਣਾਉਣਾ, ਚਾਹੇ ਆਪਾਂ ਕੋਈ ਵੀ ਚੀਜ਼ ਜਾਨਵਰਾਂ ਨੂੰ ਭਿਉਂ ਕੇ ਪਾਉਣੀ ਆ, ਉਹਦੇ ਵਿੱਚ 45% ਅਨਾਜ ਲੈ ਲਓ ਜੀ। ਮੌਕੇ 'ਤੇ ਕੋਈ ਨਹੀਂ ਹੁੰਦਾ ਵੀ ਆਪਾਂ ਇੱਕੋ ਹੀ ਚੀਜ਼ ਲੈਣੀ ਆ, ਜਿਹੜਾ ਆਪਾਂ ਨੂੰ ਸਸਤਾ ਪੈਂਦਾ ਅਨਾਜ ਲੈ ਲਓ ਤੇ 35% ਉਹ 'ਚੋਂ ਖਲਾਂ ਲੈ ਲਓ ਬਾਈ, ਜਿਹੜੀਆਂ ਆਪਾਂ ਨੂੰ ਸਸਤੀਆਂ ਪੈਂਦੀਆਂ ਨੇਗੀਆਂ। ਤੇ 20 ਤੋਂ 22% ਚੋਕਰ ਲੈ ਲਓ, ਜਿਵੇਂ ਆਪਾਂ ਇਹ ਛਿਲਕਾ ਪਾਉਣੇ ਆ। ਤੇ ਉਸ ਤੋਂ ਬਾਅਦ 1.5 ਕਿਲੋ ਨੂਣ ਲੈ ਲਓ ਜੀ, 1 ਕਿਲੋ ਮਿਨਰਲ ਲੈ ਲਓ, ਜਾਣੀ ਵੀ ਅਸੀਂ 1 ਕਿਲੋ ਵਿੱਚ ਪਾਉਣੇ ਆ ਤੇ 100 ਗ੍ਰਾਮ ਡੇਲੀ ਅਸੀਂ ਬਾਅਦ ਦੇ ਵਿੱਚ ਜਿਹੜੇ ਪਸ਼ੂ 18, 17, 18 ਕਿਲੋ ਦੇ ਚੱਲਦੇ ਨੇ, ਉਹਨਾਂ ਨੂੰ ਮੌਕੇ ਤੇ ਵੀ ਜਦੋਂ ਸੁੱਕਾ ਸ਼ਾਮ ਨੂੰ ਪਾਵਾਂਗੇ, ਉਦੋਂ ਫੇਰ ਵਿੱਚ ਪਾਵਾਂਗੇ। ਲੀਵਰ ਟੋਨਿਕ 100 ਗ੍ਰਾਮ ਪਾਉਣੇ ਬਾਈ ਇਹਨਾਂ ਨੂੰ, ਤੇ ਉਦੋਂ ਬਾਅਦ ਲੈਵਿਸਟ, ਮਿੱਠਾ ਸੋਡਾ, ਨੂਣ, ਇਹ ਤਿੰਨੇ ਚੀਜ਼ਾਂ ਨੂੰ ਆਪਾਂ ਇਕੱਠਾ ਮਿਲਾ ਲੈਣਾ ਜੀ। ਤੇ ਜਦੋਂ ਸ਼ਾਮ ਨੂੰ ਇੱਕ ਪਸ਼ੂ ਦੇ ਹਿਸਾਬ ਦੇ ਨਾਲ 100 ਗ੍ਰਾਮ ਦੀ ਡੋਜ਼ ਬਣਾ ਦੇਣਾ, ਜਿਵੇਂ 40-50 ਗ੍ਰਾਮ ਨੂਣ ਹੋ ਗਿਆ ਜੀ, 40-50 ਗ੍ਰਾਮ ਬਫਰ ਹੋ ਗਿਆ ਤੇ 15-20 ਗ੍ਰਾਮ ਲੈਵਿਸਟ ਹੋ ਗਿਆ। ਇਹਨਾਂ ਦੀ ਸਾਡਾ ਉੱਥੇ ਚਮਚਾ ਯਾਨੀ ਡੋਜ਼ ਬਣਾ ਕੇ ਲਾਈ ਹੋਈ ਹੈ ਇੱਕ ਪਸ਼ੂ ਦੇ ਹਿਸਾਬ ਨਾਲ। ਸੁਬਾਹ ਸ਼ਾਮ ਦੇ ਨਾਲ 100 ਗ੍ਰਾਮ ਡੋਜ਼ ਉਹਦੀ ਪਾਉਣੀ ਪਾਉਣੀ ਆ ਬਾਈ। ਤੇ ਟੌਕਸੀ ਬੈਂਡਰ ਵੀ ਪਾਉਣਾ, ਕਿਉਂਕਿ ਆਪਾਂ ਬਾਈ ਅਚਾਰ ਵਰਤਦੇ ਆ 7 ਸਾਲ ਤੋਂ, ਤੇ ਆਪਾਂ ਨੂੰ ਭਰਾ ਕੋਈ ਅਚਾਰ ਦੇ ਨਾਲ ਕਿਤੇ ਸਮੱਸਿਆ ਨਹੀਂ ਹੈ ਬਾਈ। 7 ਸਾਲ ਤੋਂ ਵਰਤ ਰਿਹਾ ਬਾਈ। ਆਪਾਂ ਇੱਕ ਦਿਨ ਅਚਾਰ ਤੇ ਵੀਡੀਓ ਸਪੈਸ਼ਲ ਬਣਾਵਾਂਗੇ। ਵਿੱਚ ਭਰਾਵਾਂ ਦੇ ਮਨ 'ਚ ਵਹਿਮ ਆ ਵੀ ਪਸ਼ੂ ਦੇ ਨਾਲ ਰਿਪੀਟਰ ਹੋ ਜਾਂਦੇ ਨੇਗੇ। ਤੇ ਆਪਾਂ 3 ਸਾਲ ਇੱਕ ਪਲਿਆ, 3 ਸਾਲ ਦੇ ਬਾਅਦ ਉਹਨੇ ਕੱਟੀ ਨੂੰ ਜਨਮ ਦਿੱਤਾ, 3 ਸਾਲ ਹੋ ਗਏ 6 ਸਾਲ, ਤੇ ਮੰਨ 6-7 ਮਹੀਨਿਆਂ ਦੀ ਉਹਦੀ ਹੋ ਗਈ ਕੱਟੀ, ਤੀਜੀ ਪੀੜ੍ਹੀ 'ਚ ਆ ਗਏ ਬਾਈ। ਮੰਨ ਰਿਪੀਟ ਤਾਂ ਦੇਖ ਲਓ ਆਪਣੇ ਸਾਰੇ ਕਿੱਡੀਆਂ ਕਿੱਡੀਆਂ ਖੀਰੀਆਂ ਕੱਟੀਆਂ ਨੇ ਬਾਈ, ਹੈਂ। ਇਹ ਗੱਭਣਾਂ ਹੁੰਦੀਆਂ ਨੇ ਮਤਲਬ ਇਹ। ਜੇ ਬਾਈ ਮੈਂ ਕਿਤੇ ਹੁਣ 70 ਪਸ਼ੂ ਨੇ, ਜੇ ਨਾ ਮੈਂ ਇਹ 'ਚੋਂ ਅਚਾਰ ਪਾਉਂਦਾ ਹੋਵਾਂ, ਤਾਂ ਬਾਈ ਹੁਣ ਇੱਕ ਪਸ਼ੂ ਦਾ ਚਲੋ ਵਿੱਚ ਵੱਧ ਦੁੱਧ ਵਾਲੇ ਦਾ, ਵਿੱਚ ਛੋਟੇ ਜਾਨਵਰਾਂ ਦਾ ਆਪਾਂ 2.5 ਤੋਂ 3 ਕਿਲੋ ਦਾਣਾ ਲਾ ਕੇ ਚੱਲੀਏ ਬਾਈ, ਤਾਂ ਇੱਕ ਦਿਨ ਦਾ 3 ਕੁਇੰਟਲ ਦਾਣਾ ਬਣ ਗਿਆ ਬਾਈ। ਜੇ ਆਪਾਂ ਛੋਟੇ ਤੋਂ ਵੱਡੇ ਨੂੰ ਪਾਈਏ ਤਾਂ 3 ਕੁਇੰਟਲ ਦਾ ਲਾ ਲਓ ਵੀ ਜੋੜ ਬਾਈ, ਜੇ ਘੱਟੋ ਘੱਟ 3500 ਤੋਂ ਘੱਟ ਬਾਈ ਕੋਈ ਵੱਤ ਤੋਂ ਵੱਤ ਫੀਡ ਬਣਾ ਲਓ, ਨਹੀਂ ਬਣਦੀ ਹੈਗੀ। ਤਾਂ ਲਾ ਲਓ 9 9 9, 9000 ਸਿੱਧਾ ਹੋ ਗਿਆ ਬਾਈ, ਤੇ 1500 ਉਹ ਹੋ ਗਿਆ, 10, 10,500 ਹੋ ਗਿਆ ਬਾਈ। ਇੱਕ ਦਿਨ ਦਾ ਆਪਾਂ ਇਹਨਾਂ ਨੂੰ 10,500 ਖਵਾ ਕੇ ਬਾਈ ਫਿਰ ਆਪ ਨੂੰ ਬਚਤ ਬਹੁਤ ਘੱਟ ਜੂਗੀ, ਕਿਉਂਕਿ ਆਪਾਂ ਕੋਈ ਵੀ ਧੰਦਾ ਕਰਦੇ ਹਾਂ ਬਾਈ, ਆਪਾਂ ਸਿਰਫ ਦੋ ਪੈਸਿਆਂ ਖਾਤਰ ਵੀ ਕਰਦੇ ਹਾਂ ਤੇ ਨਾਲ ਸ਼ੌਂਕ ਵੀ ਹੋਣਾ ਚਾਹੀਦਾ ਗਾ। ਜੇ ਆਪਾਂ ਕਹੀਏ ਇਕੱਲਾ ਸ਼ੌਂਕ ਰੱਖ ਕੇ ਵੀ ਆਪਾਂ ਜੇਬ ਚੋਂ ਚੀਜ਼ ਪਾ ਕੇ ਇਹਨੂੰ ਖਵਾ ਦਈਏ ਬਾਈ, ਫੇਰ ਵੀ ਤੁਹਾਨੂੰ ਪਤਾ ਹੀ ਆ ਵੀ ਥੋੜ੍ਹੇ ਚਿਰ 'ਚ ਹੀ ਬਿਸਤਰਾ ਗੋਲ ਹੋ ਜਾਂਦਾ ਗਾ। ਸਾਰੀ ਚੀਜ਼ ਦਾ ਬੈਲੈਂਸ ਬਣਾ ਕੇ ਚੱਲਣਾ ਪੈਂਦਾ ਬਾਈ। ਜੇ ਆਪਾਂ ਜਿਵੇਂ 60-70 ਪਸ਼ੂ ਨੇ, ਜੇ ਉਹਨਾਂ ਦਾ ਸਾਈਲੇਜ ਪਾਵਾਂਗੇ, ਹੁਣ ਉਹਦੇ ਨਾਲ ਅਸੀਂ ਅੱਧੀ ਕਿਲੋ ਖਲ ਪਾਉਣਾ ਸਰ੍ਹੋਂ ਦੀ, 1 ਕਿਲੋ ਮਿੱਠਾ ਸੋਡਾ, 1 ਕਿਲੋ ਨੂਣ ਤੇ ਬਾਕੀ ਮਿਨਰਲ ਪਾਉਣਾ ਬਾਈ 50 ਗ੍ਰਾਮ, 5 ਗ੍ਰਾਮ ਤੋਂ ਲੈ ਕੇ ਛੋਟੇ ਬੱਚੇ ਤੋਂ 50 ਗ੍ਰਾਮ ਤੱਕ। ਆਪਣੇ ਪਸ਼ੂਆਂ ਦੀ ਬਾਈ ਛੋਟੇ ਤੋਂ ਲੈ ਕੇ ਵੱਡਿਆਂ ਤੱਕ ਇੱਕੋ ਜਿਹੀ ਸਿਹਤ ਆ ਬਾਈ। ਤੇ ਪਰ ਜੇ ਨਾ ਸਾਈਲੇਜ ਹੋਵੇ ਬਾਈ, ਫਿਰ 3 ਕੁਇੰਟਲ, 3.5 ਕੁਇੰਟਲ ਦਾਣਾ ਪਵੇ ਬਾਈ, ਫਿਰ ਜੇਬ ਚੋਂ ਹੌਲੀ ਹੋਊ ਹੋਊ, ਫਿਰ ਆਪੇ ਹੀ ਕਹਾਂਗੇ ਧੰਦਾ ਵਧੀਆ ਨਹੀਂ ਬਾਈ, ਇਹ ਧੰਦੇ ਨਾਲ ਨਾ ਜੁੜੋ। ਕਿਉਂਕਿ ਇਹ ਧੰਦੇ ਫੇਲ ਹੋਣ ਦਾ ਵੀ ਕਾਰਨ ਇਹ ਹੁੰਦਾ ਵੀ ਆਪਣੇ ਪਸ਼ੂ 8 ਲੀਟਰ ਵਾਲੇ ਹੁੰਦੇ ਨੇ, ਆਪਾਂ ਪਾਈ ਇਹਨਾਂ ਨੂੰ ਬਾਈ 35-35 ਕਿਲੋ ਵਾਲੇ ਫੀਡ ਜਾਂਦੇ ਆ, 35-35 ਰੁਪਈਏ ਵਾਲੀ ਕਿਲੋ, ਤਾਂ ਬਾਈ ਇਹਨਾਂ ਚੋਂ ਮੰਨ ਜੇ 4 ਕਿਲੋ ਵੀ ਦਾਣਾ ਪਾਵਾਂਗੇ ਤਾਂ ਪੂਰਾ ਸੂਰਾ ਹੋ ਜਾਂਦਾ ਬਾਈ। ਫਿਰ ਆਪਾਂ ਬਾਅਦ ਦੇ ਵਿੱਚ ਕਹਿ ਦੇਣਾ 3 ਕੁ ਮਹੀਨਿਆਂ ਬਾਅਦ ਜਦੋਂ ਮੱਝ ਦੁੱਧੋਂ ਲੱਤ ਮਾਰ ਜਾਂਦੀ ਹੈ, ਬਾਈ ਇਹ ਧੰਦਾ ਮਾੜਾ ਗਾ, ਛੱਡ ਦਿਓ।
ਧੰਦਾ ਬਾਈ ਇਹ ਮਾੜਾ ਨਹੀਂ, ਤੇ ਆਪਾਂ ਜੇ ਸਾਰੇ ਭਰਾ ਰਲ ਮਿਲ ਕੇ ਚੱਲੀਏ, ਚੰਗੇ ਸੀਮਨਾਂ ਤੇ ਕੰਮ ਕਰੀਏ, ਤੇ ਇਹੋ ਜਿਹੀ ਗੱਲ ਨਹੀਂ। ਛੋਟੇ ਜਾਨਵਰ ਤੋਂ ਲਾ ਕੇ ਮਿਨਰਲ 5 ਗ੍ਰਾਮ ਤੋਂ ਲੈ ਕੇ 50 ਗ੍ਰਾਮ ਤੱਕ, ਜਿਵੇਂ 1.5 ਸਾਲ ਦੇ ਤੱਕ ਪਾਈਏ। ਪਸ਼ੂ ਨਾ ਬਾਈ ਕਿਤੇ ਰਿਪੀਟਰ ਹੋਵੇ। ਇਹ ਰਿਪੀਟਰ ਦਾ ਆਪਣੇ ਇੱਕ ਮੂੰਹ ਤੇ ਨਾਂ ਚੜ੍ਹਿਆ ਹੋਇਆ ਬਾਈ, ਕੋਈ ਰਿਪੀਟਰ ਵਾਲੀ ਬਾਹਲੀ ਸਮੱਸਿਆ ਨਹੀਂ ਹੁੰਦੀ। ਇਹ ਆਪਾਂ ਬਣਾਉਣੇ ਆ ਬਾਈ। ਚੰਗੇ ਡਾਕਟਰ ਸਾਹਿਬ ਦੀ ਰਾਏ ਲੈ ਕੇ ਬੱਚੇਦਾਨੀ ਚੈੱਕ ਕਰਾਓ ਵੀ ਸੋਜ ਤਾਂ ਨਹੀਂ ਜਾਂ ਇਨਫੈਕਸ਼ਨ ਮੰਨ ਕੋਈ ਵੀ ਚੀਜ਼, ਜੇ ਮਾੜੀ ਮੋਟੀ ਕੋਈ ਗੱਲਬਾਤ ਹੋਊ ਬਾਈ, ਫੇਰ ਹੁੰਦਾ ਪਸ਼ੂ ਰਿਪੀਟਰ। ਇਹ ਇੱਕ ਨਾਂ ਧਰਿਆ ਗਿਆ ਵੀ ਰਿਪੀਟਰ ਹੈਗਾ। ਆਪਾਂ ਦੇਖੋ ਆ ਵੀ ਜਿਹੜੀ ਖਲ ਪਾਈ ਤੀ ਤੁਹਾਨੂੰ ਦਿਖਾਉਣੇ ਆ ਹੁਣ, ਇਹ ਸਾਰੀ ਭਿੱਜ ਗਈ, ਸਿਰਫ 2-3 ਕੁ ਮਿੰਟ ਹੀ ਹੋਏ ਨੇ। ਤੇ ਇਹ 'ਚ ਬਾਈ ਖਲ ਦੇ ਵਿੱਚ ਇੰਨਾ ਦਮ ਆ, ਜੇ ਆਪਾਂ ਜਿਵੇਂ ਹੁਣ ਭਿਉਂ ਕੇ ਜੇ ਇਹ 'ਚ ਮਧਾਣੀ ਲਾ ਦਈਏ ਨਾ ਬਾਈ, ਉੱਤੇ ਘਿਓ ਆ ਜਾਊਗਾ। ਇਹ ਓਰੀਜਨਲ ਚੀਜ਼ ਹੈਗੀ। ਜਿਹੜੇ ਆਪਾਂ ਵਿੱਚ ਹੁਣ ਬੋਰੀਆਂ ਪੱਪੇ ਵਾਲੇ ਜਾਂ ਵਿੱਚ ਨੂਣ ਪੱਪੇ ਜ਼ਿਆਦੇ ਪਾ ਕੇ ਆਪਾਂ ਨੂੰ ਬਣਾ ਕੇ ਦੇ ਦਿੰਦੇ ਨੇ, ਤਾਂ ਉਹ 'ਚ ਕੱਢਣ ਪਾਉਣ ਨੂੰ ਕੁਛ ਨਹੀਂ ਹੁੰਦਾ ਬਾਈ, ਉਹ ਤਾਂ ਇੱਕ ਛਿਲਕੇ ਬਰਾਬਰ ਹੁੰਦਾ। ਆ ਪਾ ਜੱਟੂ। ਆਹ ਹੁਣ ਜਿਹੜੀ ਚੀਜ਼ ਪਹਿਲਾਂ ਖਲ ਭਿਉਂਤੀ ਵੜੇਵਿਆਂ ਦੀ, ਇੱਕ ਪਸ਼ੂ ਦੇ ਕਿਲੋ ਦੇ ਤੱਕ ਜਿਹਦੇ ਹਿਸਾਬ ਦੇ ਨਾਲ, ਤੇ ਉਦੋਂ ਬਾਅਦ 1 ਕਿਲੋ ਕਣਕ ਤੇ ਮੱਕੀ ਦੀ ਲੇਟੀ ਇੱਕ ਪਸ਼ੂ ਦੇ ਹਿਸਾਬ ਦੇ ਨਾਲ, ਤੇ 1 ਕਿਲੋ ਚਨਾ ਚੂਰੀ, ਛਿਲਕਾ ਤੇ ਖੰਡਾ, ਇਹ ਚੀਜ਼ ਆ ਬਾਈ ਮਿਕਸ ਕਰੀ ਹੋਈ ਆ। ਉਦੋਂ ਬਾਅਦ 1 ਕਿਲੋ ਫੀਡ ਪਾਵਾਂਗੇ ਬਾਈ, ਜਦੋਂ ਸ਼ਾਮ ਨੂੰ ਇਹਨੂੰ ਵੱਢ ਕੇ ਕੋਈ ਦਵਾਈ ਬੂਟੀ ਪਾਵਾਂਗੇ, ਜਿਵੇਂ ਲੀਵਰ ਟੋਨਿਕ ਪਾਵਾਂਗੇ, ਮਿਨਰਲ ਪਾਵਾਂਗੇ, ਨੂਣ, ਮਿੱਠਾ ਸੋਡਾ ਤੇ ਟੌਕਸੀ ਬਾਈਂਡਰ, ਲੈਵਿਸਟ, ਇਹ ਸ਼ਾਮ ਨੂੰ ਸੁੱਕੇ ਦੇ ਬਰਾਬਰ ਪਾ ਕੇ ਬਾਈ ਉਹਦੀ ਤੂੜੀ ਪਾ ਕੇ ਪਾ ਦਾਂਗੇ। ਤੇ ਹੁਣ ਇਹਨੂੰ ਬਸ ਜਿਹੜਾ ਤੜਕੇ ਵਾਲਾ ਪ੍ਰੋਸੀਜਰ ਹੁੰਦਾ ਭਿਉਣ ਵਾਲਾ, ਉਹ ਆ ਹੈਗਾ। ਵਿੱਚ ਭਰਾਵਾਂ ਦੇ ਬਹੁਤ ਫੋਨ ਆਉਂਦੇ ਸੀਗੇ ਵੀ ਤੁਸੀਂ ਕਿਵੇਂ ਭਿਉਣੇ ਆ। ਤੁਹਾਨੂੰ ਪਾਣੀ ਵੀ ਦਿਖਾ ਦੇਣਾ ਬਾਈ ਕਿੰਨਾ ਕੁ ਵਰਤਦੇ ਆ। ਮਾਰ ਹੱਥ। ਕੋ ਭਰਾ ਵਿੱਚ ਪਾਣੀ ਬਾਹਲਾ ਪਾਉਂਦੇ ਨੇ, ਉਹ ਮਨ ਜਿਵੇਂ ਬਾਹਲਾ ਜ਼ਿਆਦਾ ਪਾਣੀ ਫਿਰਦਾ ਹੋਵੇ, ਫੇਰ ਪਸ਼ੂ ਬਾਈ ਨੱਕ ਮਾਰਨ ਲੱਗ ਜਾਂਦੇ ਨੇਗੇ। ਬਾਹਲੀ ਪਾਣੀ ਦੀ ਲੋੜ ਨਹੀਂ ਹੁੰਦੀ ਬਾਈ, ਓਨਾ ਕੁ ਪਾਣੀ ਹੋਵੇ ਜਿੰਨਾ ਕੁ ਆਪਾਂ ਇਹਨੂੰ ਸੁੱਕੇ ਦੇ ਟਾਈਪ ਦੇ ਉੱਤੇ ਜਦੋਂ ਪਾਈਏ ਤੇ ਸੁੱਕਾਪਣ ਹੋਵੇ ਇਹਦੇ ਵਿੱਚੋਂ। ਆ ਤੁਹਾਨੂੰ ਦਿਖਾ ਦੇਣਾ ਬਾਈ ਕਿੰਨਾ ਕੁ ਪਾਣੀ ਨੁੱਚੜਨਾ ਚਾਹੀਦਾ ਇਹਦੇ ਵਿੱਚੋਂ। ਇੱਕ ਥੋੜ੍ਹੇ ਜਿਹੇ ਭਾਂਡੇ ਦੀ ਬਾਈ ਸਾਫ਼ ਸਫਾਈ ਵਧੀਆ ਰੱਖਿਆ ਕਰੋ, ਦਵਾਈ ਬੂਟੀ ਲਾ ਕੇ। ਜਿਵੇਂ ਲਾਲ ਦਵਾਈ ਆ ਬਾਈ, ਉਹ ਜਦੋਂ ਆਪਾਂ ਪਸ਼ੂਆਂ ਦੇ ਥਣ ਧੋਣੇ ਆ, ਧਾਰ ਚੋਣੇ ਆ, ਉਦੋਂ ਵੀ ਵਿੱਚ ਪਾ ਲਈ ਇੱਕ ਚੁੰਡੀ, ਕਿਉਂ ਜਿੱਥੇ ਦੁੱਧ ਡੁੱਲਦਾ ਉੱਥੇ ਲੱਗ ਜਾਂਦੀ ਆ ਉਹ, ਪੈਰਾਂ ਦੇ ਛਿੱਟੇ ਵੱਜ ਜਾਂਦੇ ਨੇ ਬਾਈ, ਉੱਥੇ ਕੀਟਾਣੂ ਨਹੀਂ ਪੈਦਾ ਹੁੰਦੇ। ਤਾਂ ਉਹ ਚੀਜ਼ ਦਾ ਵੀ ਬਾਈ ਗੌਰ ਰੱਖਿਆ ਕਰੋ। ਬਹੁਤ ਵਧੀਆ ਦਵਾਈ ਉਹ, 20 ਕੁ ਰੁਪਏ ਦੀ ਡੱਬੀ ਆ ਜਾਂਦੀ ਆ ਤੇ ਮਹੀਨਾ ਡੇਢ ਮਹੀਨਾ ਨਹੀਂ ਮੁੱਕਦੀ ਉਹ ਬਾਈ, ਮਾੜੀ ਚੁੰਡੀ ਚੁੰਡੀ ਪੈਂਦੀ ਆ। ਤੇ ਖੇਲਾਂ ਖੂਲਾਂ ਚ ਵੀ ਪਾ ਕੇ ਰੱਖਿਆ ਕਰੋ। ਤੇ ਇਹ ਚੀਜ਼ਾਂ ਦਾ ਖਿਆਲ ਰੱਖ ਕੇ ਬਾਈ ਫਾਰਮ ਕਦੇ ਫੇਲ ਨਹੀਂ ਹੁੰਦੇ।
ਅੱਜ ਕੱਲ੍ਹ ਫਾਰਮ ਨੇ ਗੌਰ ਦੇ ਬਾਈ, ਬਰੀਡ ਤੇ ਕੰਮ ਕਰਕੇ ਛੇਤੀ। ਹੁਣ ਦੇ ਅੱਜ ਕੱਲ੍ਹ ਦਾ ਜਾਨਵਰ ਬਾਈ ਬਰੀਡ ਇਹੋ ਜਿਹੀ ਆ, 20 ਕੁ ਮਹੀਨਿਆਂ ਦਾ, 18 ਤੋਂ 20 ਮਹੀਨਿਆਂ ਦਾ ਪਸ਼ੂ ਗੱਭਣ ਹੋ ਜਾਂਦਾ ਜੀ। ਅੱਗੇ ਤਾਂ ਮੰਨ ਆਪਾਂ 3.5 3, 4-4 ਸਾਲ ਦੇ ਹੋ ਕੇ ਪਸ਼ੂ ਸੂੰਦੇ ਤੇ ਉਦੋਂ ਦਿੱਕਤਾਂ ਵੀ ਆਉਂਦੀਆਂ ਤੀਆਂ, ਤੇ ਹੁਣ ਤਾਂ ਬਰੀਡ ਹੀ ਇਹੋ ਜਿਹੀ ਜਿਹੜੀ ਬਹੁਤ ਛੇਤੀ ਤਿਆਰ ਹੁੰਦੀ ਆ। ਲਾ ਦੇ, ਲਾ ਦੇ ਪਰਾਂ ਨੂੰ। ਲੈ ਇੱਧਰ। ਲਓ ਜੀ, ਇਹ ਆਪਣਾ ਮੰਨ ਜਦੋਂ ਆਪਾਂ ਭਿਉਂ ਕੇ ਹਟਦੇ ਨਾ, ਇਹ 'ਚ ਇੰਨੀ ਕੁ ਪਾਣੀ ਦੀ ਮਾਤਰਾ ਚਾਹੀਦੀ ਆ। ਦੇਖੋ ਜੀ, ਇਹ ਬਹੁਤ, ਕਿਉਂਕਿ ਇਹਨੇ ਕੁਛ ਇਹਦਾ ਪਾਣੀ ਹੁਣ ਖਾ ਜਾਣਾਗਾ ਤੇ ਕੁਛ ਵੀ ਜੇ ਮਾੜਾ ਮੋਟਾ ਹੁੰਦਾ ਵੀ ਆ, ਜਿਹੜਾ ਆਪਾਂ ਸ਼ਾਮ ਨੂੰ ਇਹਦੇ ਵਿੱਚ ਸਮਾਨ ਪਾਵਾਂਗੇ ਇੱਕ ਪਸ਼ੂ ਦੇ ਕਿਲੋ ਦੇ ਹਿਸਾਬ ਦੇ ਨਾਲ, ਉਹਦੇ ਨਾਲ ਇਹ ਜਮਾਂ ਬਾਈ ਸੋਖ ਜੂ, ਐਨ ਸੁੱਕ ਬਰੂਰੀ ਹੋ ਜੂ। ਦੇਖੋ ਜੀ, ਇੰਨਾ ਪਾਣੀ ਹੋਣਾ ਚਾਹੀਦਾ। ਇਹ ਨਹੀਂ ਹੈਗਾ ਵੀ ਆਪਾਂ ਖੇਰ ਭਰਤੀ, ਪਾਣੀ ਦੇ ਉੱਤੋਂ ਦੀ ਤੁਰਿਆ ਫਿਰਿਆ। ਇਹ ਬਹੁਤ ਵਧੀਆ ਬਾਈ, ਆਪਾਂ ਨੂੰ 7 ਸਾਲ ਹੋ ਗਏ ਇਸ ਤਰ੍ਹਾਂ ਪਾਉਂਦੇ ਨੂੰ, ਨਾ ਕੋਈ ਪਸ਼ੂ ਨੂੰ ਨੁਕਸ ਪਹੁੰਚਿਆ ਤੇ ਨਾ ਕਿਸੇ ਗੱਲ ਦੀ ਬਾਈ ਦਿੱਕਤ ਆਈ ਆ, ਕਿਉਂਕਿ ਇਹ ਹਾਜ਼ਮ ਐਂ ਲਾ ਲਓ ਬਹੁਤ ਛੇਤੀ ਹਾਜ਼ਮ ਆਉਂਦਾ ਪਸ਼ੂ, ਵਧੀਆ ਗਾਲੀ ਕਰਕੇ ਬਹੁਤ ਛੇਤੀ ਮੰਨ ਪਸ਼ੂ ਦੇ ਹਾਜ਼ਮ ਆ ਕੇ ਵਧੀਆ ਗਾਲੇ ਕਰਦੇ ਨੇ ਪਸ਼ੂ, ਕੋਈ ਦਿੱਕਤ ਨਹੀਂ। ਜਿਹੜਾ ਆਪਾਂ ਸੁੱਕਾ ਪਾਉਣੇ ਆ, ਉਹ ਪਸ਼ੂ ਵੱਧ ਤੋਂ ਵੱਧ 5 ਕੁ ਕਿਲੋ ਖਾ ਸਕਦਾ ਬਾਈ, ਤੇ ਉਦੋਂ ਬਾਅਦ ਫੇਰ ਉਹਨੂੰ ਗਾਲੀ ਕਰਨ 'ਚ ਵੀ ਮੰਨ ਇਹ 3 ਘੰਟਿਆਂ 'ਚ ਹਾਜ਼ਮ ਕਰੂ ਤਾਂ ਉਹ 7-8 ਘੰਟਿਆਂ 'ਚ ਕਰੂ ਬਾਈ, ਇੰਨਾ ਫਰਕ ਪੈ ਜਾਂਦਾ। ਤਾਂ ਸਾਰਿਆਂ ਦਾ ਬਾਈ ਜਿੰਨੇ ਭਰਾ ਕਹਿੰਦੇ ਸੀ, ਆਥਣੇ ਤੁਹਾਨੂੰ ਆਪਾਂ ਇਹਨੂੰ ਪਾਉਂਦੇ ਵੀ ਦਿਖਾ ਦਾਂਗੇ ਵੀ ਜਿਵੇਂ ਆਪਾਂ ਰਲਾ ਕੇ ਪਾਉਣੇ ਆ। ਤਾਂ ਸਾਰਿਆਂ ਦਾ ਬਾਈ ਧੰਨਵਾਦ, ਲਾਈਕ ਫੋਲੋ ਸ਼ੇਅਰ ਬਾਈ ਜ਼ਰੂਰ ਕਰਿਆ ਕਰੋ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬਾਈ।